ਕੈਸ਼ ਕਢਾ ਕੇ ਉਹਨਾਂ ਨੇ ਮੋਟਰਸਾਈਕਲ ਦੇ ਅੱਗੇ ਟੈਂਕੀ ਦੇ ਬੈਗ ਰੱਖ ਲਿਆ।
ਜੀ।
ਪ੍ਰੋਪਰ ਫੜਿਆ ਹੋਇਆ ਨਹੀਂ ਸੀ, ਪਿੱਛੇ ਦੋ ਬਾਈਕ ਵਾਲੇ ਆਏ, ਉਹ ਬੈਗ ਉਸ ਤਰ੍ਹਾਂ ਉਸ ਤਰ੍ਹਾਂ ਚੱਕ ਕੇ ਉਸ ਤਰ੍ਹਾਂ ਹੀ ਭੱਜ ਗਏ।
ਕਿੰਨੇ ਪੈਸੇ ਸਰ?
ਉਹ ਦਸ ਲੱਖ ਰੁਪਏ ਦਾ ਸਰ। ਹਾਂਜੀ, ਹਸਬੈਂਡ ਵਾਈਫ। ਉਹ ਕਹਿੰਦੇ ਸੀ ਵਿਆਹ ਵਾਸਤੇ ਸੀ ਜੀ।
ਵੱਡੀ ਰਕਮ ਜੀ।
ਕਢਾਇਆ ਸੀ ਕੈਸ਼ ਕਢਾ ਕੇ ਉਹਨਾਂ ਨੇ ਮੋਟਰਸਾਈਕਲ ਦੇ ਅੱਗੇ ਟੈਂਕੀ ਦੇ ਬੈਗ ਰੱਖ ਲਿਆ।
ਜੀ।
ਪ੍ਰੋਪਰ ਫੜਿਆ ਹੋਇਆ ਨਹੀਂ ਸੀ, ਪਿੱਛੇ ਦੋ ਬਾਈਕ ਵਾਲੇ ਆਏ, ਉਹ ਬੈਗ ਉਸ ਤਰ੍ਹਾਂ ਉਸ ਤਰ੍ਹਾਂ ਚੱਕ ਕੇ ਉਸ ਤਰ੍ਹਾਂ ਹੀ ਭੱਜ ਗਏ।
ਕਿੰਨੇ ਪੈਸੇ ਸਰ?
ਉਹ ਦਸ ਲੱਖ ਰੁਪਏ ਦਾ ਸਰ।
ਹੋਰ ਕੋਈ
ਸਰ, ਕੋਈ ਦੱਸਿਆ ਜੀ ਉਹਨਾਂ ਨੇ ਕਿ ਕਿਸ ਵਾਸਤੇ ਕਢਾਏ ਸੀਗੇ ਜੀ ਪੈਸੇ, ਕੀ ਕਰਨਾ ਸੀਗਾ ਜੀ?
ਅੱਜ ਤਾਂ ਤਫਤੀਸ਼ ਜਾਰੀ ਹੈ ਜੀ, ਤੇ ਪਤਾ ਕਰਾਂਗੇ ਸਾਰਾ।
ਰਿਪੋਰਟ ਦਰਜ ਕਰਾ ਗਏ ਸਰ?
ਹਾਂਜੀ ਹਾਂਜੀ।
ਕਿੱਥੋਂ ਦੇ ਰਹਿਣੇ ਵਾਲੇ ਸਰ ਇਹ?
ਆਨੰਦ ਨੇਹੜਾ ਪਿੰਡ ਦੇ ਜੀ।
ਮਾਲਕ ਦੀ ਮੈਂ ਸਰ ਕਿ ਕੋਈ ਹੋਰ?
ਹਾਂਜੀ, ਹਸਬੈਂਡ ਵਾਈਫ।
ਹੁਣ ਪੁਲਿਸ ਕੀ ਕਾਰਵਾਈ ਕਰੇ ਸਰ?
ਤਫਤੀਸ਼ ਜਾਰੀ ਹੈ ਜੀ, ਐਫ ਆਈ ਆਰ ਦਰਜ ਕਰਕੇ ਆਪਾਂ ਛਾਣਬੀਣ ਕਰ ਰਹੇ ਹਾਂ ਜੀ ਅੱਗੇ ਤੱਕ।
ਸਰ, ਉਹਨਾਂ ਨੇ ਦੱਸਿਆ ਨੇ ਕੋਈ ਵਿਆਹ ਵਗੈਰਾ ਸੀ ਜਾਂ ਕਿਸ ਕਾਹਦੇ ਵਾਸਤੇ ਮਤਲਬ ਚਾਹੀਦੇ ਸੀ ਉਹਨਾਂ ਐਡੀ ਵੱਡੀ ਰਕਮ ਜੀ?
ਉਹ ਕਹਿੰਦੇ ਸੀ ਵਿਆਹ ਵਾਸਤੇ ਸੀ ਜੀ ਕਿਤੇ ਜ਼ਮੀਨ।
ਇਹ ਸਰ ਰੇਕੀ ਬੈਂਕ ਤੋਂ ਹੀ ਹੋਈ ਹੈ ਜੀ, ਇਸ ਤਰ੍ਹਾਂ ਬੈਂਕ ਤੋਂ ਲੈ ਕੇ?
ਇਸ ਬਾਰੇ ਤਫਤੀਸ਼ ਜਾਰੀ ਹੈ ਜੀ, ਜੇ ਬਾਕੀ ਬਾਅਦ ਚ ਦੇਖਦੇ ਹਾਂ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ, ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight.